ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਆਪਾਂ ਪਿਛਲੇ 2-3 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਮੇਨ ਰੋਡ ਤੇ ਦੋ ਘਟਨਾਵਾਂ ਹੋਈਆਂ ਤੇ ਅਫਸੋਸਨਾਕ ਗੱਲ ਹੈ ਕਿ ਦੋਨੇ ਜਿਹੜੇ ਵੀਰਾਂ ਤੇ ਹਮਲਾ ਹੋਇਆ ਸੀ, ਦੋਨਾਂ ਦੀ ਡੈਥ ਹੋ ਚੁੱਕੀ ਆ, ਅੰਕਲ ਗੁਰਦੀਪ ਸਿੰਘ ਜੀ ਤੇ ਜਿਹੜਾ ਦੂਜਾ ਸੰਸਾਰਪੁਰ ਵਾਲਾ ਲੜਕਾ ਸੀ। ਤੇ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤੇ ਅੱਜ ਆਪਾਂ ਖੜੇ ਆ ਬਿਲਕੁਲ ਖੇੜੇ ਅੱਡੇ ਤੇ ਰਾਜੂ ਸੀਮੈਂਟ ਸਟੋਰ ਵਾਲਿਆਂ ਦੇ। ਸੋ ਸਾਰੇ ਰਾਜੂ ਵੀਰ ਨੂੰ ਜਾਣਦੇ ਹੀ ਆ ਤੇ ਇਹਨਾਂ ਦੇ ਵੀ ਕੱਲ ਰਾਤ ਤਾਜ਼ੀ ਚੋਰੀ ਹੋਈ ਆ ਜੀ। ਤੇ ਕਰਦੇ ਆ ਬਾਈ ਹੁਣਾਂ ਨਾਲ ਗੱਲਬਾਤ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ, ਜਾਣਕਾਰੀ ਆਪਾਂ ਭਾਈ ਤੋਂ ਲੈਂਦੇ ਆ ਕੀ ਕੀ ਚੋਰੀ ਹੋਇਆ ਤੇ ਕਿੱਧਰ ਦੀ ਬੰਦੇ ਆਏ ਸੀਗੇ, ਉਹ ਸਾਰਾ ਕੁਝ ਤੁਹਾਨੂੰ, ਤੇ Police ਪ੍ਰਸ਼ਾਸਨ ਵਿੱਚ ਕੀ ਕਰ ਰਿਹਾ ਆ, ਸਾਰੀਆਂ ਗੱਲਾਂ ਬਾਤਾਂ ਤੇ ਭਾਈ ਹੁਣਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਆ। ਭਾਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਪਤਾ ਲੱਗਾ ਸੀ ਆਪਣੇ ਚੋਰੀ ਹੋ ਗਈ ਨਾ ਕੱਲ ਰਾਤ ਨਾ?
ਹਾਂਜੀ ਹਾਂਜੀ, ਕੱਲ ਰਾਤ ਨੂੰ ਜੀ।
ਕੱਲ ਰਾਤ ਤੇ ਕੀ ਕੀ ਭਾਜੀ ਲੈ ਗਏ?
ਸਾਡੇ ਉਹ ਸਰ ਅੰਦਰ ਮੋਟਰ ਸੀਗੀ 2 HP ਦੀ, ਉਹ ਵੀ ਲੈ ਗਏ, ਇਨਵਰਟਰ ਸੈੱਟ ਲੈ ਗਏ ਤੇ JCB ਦੀ ਆ ਬੈਟਰੀ, ਚਾਰ ਟਰੈਕਟਰਾਂ ਦੀਆਂ ਬੈਟਰੀਆਂ।
ਅੱਛਾ ਜੀ, ਕੀ ਬਾਤ ਹੈ। ਅੱਛਾ, ਚਾਰ ਟਰੈਕਟਰਾਂ ਦੀਆਂ ਬੈਟਰੀਆਂ।
ਹਾਂਜੀ, ਤੇ ਪਲੱਸ ਤਾਰ ਵਾਇਰਿੰਗ ਵਾਲੀ, ਉਹ ਸੀਗੀ 5-6 ਕੁਇੰਟਲ, ਉਹ ਲੈ ਗਏ।
ਅੱਛਾ ਜੀ, 5-6 ਕੁਇੰਟਲ। ਉਹ ਕਿੰਨੇ ਦਾ ਮਾਲ ਹੋਣਾ ਸਾਰਾ ਜੀ ਇਹ?
1 ਲੱਖ 20-25 ਹਜ਼ਾਰ ਤੱਕ ਹੋ ਜਾਣਾ ਭਾਜੀ ਟੋਟਲ ਸਮਾਨ।
ਟੋਟਲ ਸਮਾਨ ਹੋ ਗਿਆ ਇੰਨੇ ਦਾ ਨਾ।
ਹਾਂਜੀ ਹਾਂਜੀ,
ਤੇ ਆਏ ਕਿੱਧਰ ਦੀ ਬਾਈ, ਕੰਧ ਟੱਪ ਕੇ ਕਿ
ਇਹ ਆਏ ਸਰ ਇਧਰੋਂ ਆਏ ਕੰਧ ਟੱਪ ਕੇ ਜੀ।
ਆਹ ਕੰਧ ਟੱਪੀ ਨਾ ਬਾਈ ਜੀ, ਆਹ ਕੰਧ ਟੱਪੀ ਭਾਜੀ ਉਹਨਾਂ ਦੀ ਇੱਧਰੋਂ ਆ, ਇਹ ਨੀਵੀਂ ਆ ਥੋੜੀ ਜਿਹੀ ਕੰਧ ਨਾ।
ਹਾਂਜੀ ਹਾਂਜੀ ਹਾਂ, ਨਹੀਂ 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 ਨਹੀਂ, ਬਹੁਤ ਦੂਸਰੇ ਪਾਸੇ ਦੇਖੋ 15 ਫੁੱਟ ਉੱਚੀ ਉਹ ਆ, ਉਹ ਉਧਰੋਂ ਪਤਾ ਨਹੀਂ ਕਿੱਦਾਂ ਚੜੇ।
ਹਾਂ, ਅੱਛਾ, ਤੇ ਆਏ ਕਿੱਦਾਂ, ਕੀ ਜੁਗਾੜ ਲਾਇਆ ਹੋਊਗਾ?
ਹਾਂ, ਆ ਪਿੱਛੇ ਬਹੁਤ ਡੂੰਘੀ ਹੈ, ਤੁਸੀਂ ਦੇਖੋ ਭਾਜੀ।
ਆਹ ਕੰਧ ਆ ਜੀ, ਬਹੁਤ ਭਾਜੀ ਹੁਣੀ ਕਹਿੰਦੇ ਕਿ ਬਹੁਤ ਜ਼ਿਆਦਾ ਉੱਚੀ ਆ ਉਧਰਲੀ ਸਾਈਡ ਤੋਂ, ਪਰ ਆਪਾਂ ਚਲੋ ਚੈੱਕ ਵੀ ਕਰਾ ਦਿੰਦੇ ਤੁਹਾਨੂੰ। ਤੇ ਚੋਰਾਂ ਦੇ ਹੌਸਲੇ ਪੂਰੇ ਬੁਲੰਦ ਆ ਜੀ ਏਰੀਏ ਦੇ ਵਿੱਚ, ਰੋਜ਼ ਨਵੀਆਂ ਨਵੀਆਂ ਵਾਰਦਾਤਾਂ ਹੋ ਰਹੀਆਂ।
ਆਹ ਇਨਵਰਟਰ ਵੀ
ਆਹ ਦੇਖੋ, ਇੰਨੀ ਨੀਵੀਂ ਕੰਧ ਆ, ਆਹ ਦੇਖ ਲਓ ਕਿੰਨੀ ਆ, ਆਹ ਦੇਖ ਲਓ। ਤੇ ਇੱਧਰ ਦੀ ਚੜ੍ਹ ਕੇ ਅੰਦਰ ਆਏ ਆ ਤੇ ਸਾਰਾ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਆ। ਤੇ ਚਾਰ ਟਰੈਕਟਰਾਂ ਦੀਆਂ ਬੈਟਰੀਆਂ, ਆਪ ਸੋਚ ਲਓ, ਇਨਵਰਟਰ ਦਾ ਬੈਟਰਾ, ਉਸ ਤੋਂ ਬਾਅਦ ਤਾਰ ਸੀ ਭਾਜੀ ਉਹਨਾਂ ਦੀ, 1.5 ਲੱਖ ਦੇ ਲਾਗੇ ਸਾਰਾ ਸਮਾਨ, ਮੋਟਰ ਵੀ 2 HP ਦੀ।
ਮੋਟਰ ਵੀ ਸੀਗੀ, ਮੋਟਰ ਅੰਦਰੋਂ ਖੋਲ ਕੇ ਲੈ ਗਿਆ, ਫਿੱਟ ਕੀਤੀ ਸੀ।
ਅੱਛਾ, ਕਿੱਥੇ ਲੱਗੀ ਸੀ ਭਾਜੀ?
ਆਹ ਦੇਖੋ ਇੱਧਰ ਵਾਸ਼ਿੰਗ ਲਈ ਟਿੱਪਰ ਟੁੱਪਰ ਧੋਣ ਨੂੰ।
ਆ ਓਕੇ ਓਕੇ, ਆਹ ਦੇਖੋ ਇੱਥੇ ਨਾ ਭਾਈ ਉਹਨਾਂ ਦੇ ਮੋਟਰ ਲੱਗੀ ਸੀਗੀ, ਉਹ ਵੀ ਖੋਲ ਕੇ ਲੈ ਕੇ ਗਏ ਆ। ਆਹ ਦੇਖੋ, ਆਹ ਜਗ੍ਹਾ ਤੇ ਮੋਟਰ ਲੱਗੀ ਹੋਈ ਸੀਗੀ, ਨਟ ਉੱਤੇ ਲੱਗੇ ਹੋਏ ਆ, ਵੱਢੀ ਹੋਈ ਤਾਰ, ਤੇ ਇੱਥੋਂ ਮੋਟਰ ਵੀ ਖੋਲ ਕੇ ਲਗਾਏ ਆ। ਤੇ ਇਹੋ ਜਿਹੇ ਕੁਝ ਹਾਲਾਤ ਬਣੇ ਹੋਏ ਆ ਜਮਸ਼ੇਰ ਏਰੀਏ ਦੇ। ਇਹ ਚੋਰੀਆਂ ਵਾਰਦਾਤਾਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਜਦ ਕਿ ਸਦਰ ਥਾਣਾ ਪਿੰਡ ਆਪਣੇ ਜਮਸ਼ੇਰ ਵਿੱਚ ਹੀ ਆ। ਤੇ ਜਿੱਥੇ ਤੁਸੀਂ ਸੋਚ ਕੇ ਦੇਖੋ, ਜਿੱਥੇ Police ਦਾ ਪਹੁੰਚ ਹੀ ਹੈ ਨੀ ਗੀ, ਉੱਥੇ ਕੀ ਹਾਲਾਤ ਹੁੰਦੇ ਹੋਣਗੇ। ਤੇ ਭਾਈ Police ਪ੍ਰਸ਼ਾਸਨ ਕੀ ਕਰ ਰਿਹਾ, ਕੀ ਤੁਹਾਨੂੰ ਦੱਸਿਆ ਉਹਨਾਂ ਨੇ?
ਸਰ Police ਗਏ ਸੀਗੇ ਉੱਥੇ ਥਾਣੇ, ਮੈਂ ਦੋ ਵਾਰੀ ਜਾਇਆ ਆ।
ਠੀਕ ਹੈ ਜੀ।
ਪਹਿਲਾਂ ਕਹਿੰਦੇ ਜੀ ਉਹ ਕੋਰਟ ਗਏ ਆ, ਜਿਹੜਾ ਜੀ ਡਿਊਟੀ ਆ ਜੀ। ਹੁਣ ਕਹਿੰਦੇ ਜੀ ਉਹ 2 ਦਿਨ ਛੁੱਟੀ ਤੇ ਆ।
ਅੱਛਾ ਜੀ,
ਹਾਲੇ ਤੱਕ ਮੈਨੂੰ ਮੈਂ ਐਪਲੀਕੇਸ਼ਨ ਦੇ ਕੇ ਦਿਆ ਲਿਖ ਕੇ, ਕੁਝ ਨਹੀਂ ਮਿਲਿਆ ਮੈਨੂੰ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਜਾਣੀ ਕੋਈ ਦੇਖਣ ਆਇਆ, ਕੋਈ ਚੈੱਕ ਚੁੱਕ ਕਰਨ ਕੋਈ ਆਇਆ ਵੀ ਨਹੀਂ ਇੱਥੇ?
ਤੁਸੀਂ ਆਪ ਸੋਚੋ, ਭਾਜੀ ਹੁਣੀ ਦੋ ਵਾਰ ਕੱਲ ਸਵੇਰੇ ਆ ਕੇ ਵਾਰਦਾਤ ਦੇਖੀ ਆ, ਹੋਈ ਹੋਈ ਸੀਗੀ, ਤੇ ਕੱਲ ਦਾ ਪੂਰਾ ਦਿਨ ਤੇ ਅੱਜ ਵੀ ਸ਼ਾਮ ਹੋ ਗਈ ਭਾਜੀ, ਹਨਾ? ਤੇ ਕੋਈ Police ਵਾਲਾ, ਕੋਈ ਮੁਲਾਜ਼ਮ ਇੱਥੇ ਚੈੱਕ ਕਰਨ ਨਹੀਂ ਆਇਆ ਕਿ ਕੀ ਤੁਹਾਡਾ ਗਿਆ ਆ। ਕੋਈ ਜਿਹੜੀ ਮੌਕੇ ਦੀ ਤਫਤੀਸ਼ ਹੁੰਦੀ ਆ ਕਿ ਆਪਾਂ ਚੈੱਕ ਕਰਨ ਤਾਂ ਆਉਂਦੇ ਹੀ ਆ ਕਿ ਭਾਜੀ ਇੱਥੇ ਚੋਰੀ ਹੋਈ ਆ, ਕਿੱਧਰ ਦੀ ਆਏ ਆ, ਤੇ Police ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਇੱਥੇ ਭਾਜੀ ਹੁਣਾਂ ਕੋਲ ਪਹੁੰਚਿਆ। ਤੇ ਇਹ ਤੋਂ ਤੁਸੀਂ ਆਪ ਹਿਸਾਬ ਲਾ ਲਓ ਪਿੰਡ ਵਾਲੋ, ਤੁਸੀਂ ਕਿੰਨੇ ਕੁ ਸੁਰੱਖਿਅਤ ਆ। ਤੁਸੀਂ ਪਿੰਡ ਵਿੱਚ ਥਾਣਾ ਲਿਆ ਕੇ ਕਿੰਨੀ ਕੁ ਸਮਝਦਾਰੀ ਕੀਤੀ ਆ। ਜੇ ਪਿੰਡ ਵਿੱਚ ਥਾਣਾ ਹੋਣ ਤੇ ਵੀ ਇੰਨੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਸਕਦੀਆਂ ਆ, ਤਾਂ ਉਹ ਤੋਂ ਪਰੇ ਕੀ ਆ? ਜਿਹੜਾ ਇੰਨਾ ਟਾਈਮ ਹੀ ਨਹੀਂ ਲੱਗਾ ਕਿ ਇੱਥੇ ਏਡੀ ਵੱਡੀ ਵਾਰਦਾਤ ਹੋ ਗਈ, ਕਿਸੇ ਦਾ 1.5 ਲੱਖ ਦਾ ਨੁਕਸਾਨ ਹੋ ਗਿਆ, ਤੇ Police ਆਪਣੇ ਆਹ ਦੋ ਕਦਮਾਂ ਤੇ Police ਆ, ਥਾਣਾ ਆ, ਤੇ ਚੱਲ ਕੇ ਆ ਕੇ ਦੇਖ ਨਹੀਂ ਸਕੇ। ਸੋ ਬੜੀ ਮੰਦਭਾਗੀ ਗੱਲ ਆ। ਜੇ ਇਹਦੇ ਵਿੱਚ ਕਤਲ ਵੀ ਦੋ ਹੋਏ ਆ, ਤੁਹਾਡੇ ਆਪਾਂ ਸਾਹਮਣੇ ਤੁਹਾਨੂੰ ਵੀਡੀਓ ਦਿਖਾਈਆਂ ਸੀਗੀਆਂ ਕਿ ਇਰਾਦੇ ਕਤਲ ਦੇ ਨਾਲ ਦੋ ਬੰਦਿਆਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਡੈਥ ਹੋ ਚੁੱਕੀ ਆ। ਉਹਦੇ ਤੇ ਵੀ ਕੋਈ ਅਪਡੇਟ ਨਹੀਂ ਹੈਗੀ ਹਾਲੇ ਤੱਕ। ਤੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿਹੜਾ ਏਰੀਆ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਇਹ ਤੁਸੀਂ ਠੱਲ ਪਾਓ। ਤੇ ਇਹ ਕੋਈ ਚੰਗੀ ਗੱਲ ਨਹੀਂ। ਆਪਾਂ ਜਮਸ਼ੇਰ ਵਿੱਚ ਥਾਣਾ ਹੁੰਦੇ ਹੋਏ ਵੀ ਤੁਸੀਂ ਹਾਲੇ ਤੱਕ 2 ਦਿਨ ਹੋ ਗਏ ਇੱਥੇ ਪਹੁੰਚੇ ਨਹੀਂਗੇ। ਤੇ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਕਿ ਹੋਰ ਲੋਕ ਵੀ ਸੁਚੇਤ ਰਹਿਣ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਹੋਰ ਇਦਾਂ ਦੀਆਂ ਅਪਡੇਟ ਦੇਣ ਲਈ। ਤੇ ਹੋਰ ਵੀ ਤੁਹਾਨੂੰ ਜਿਹੜੀਆਂ ਹੋਰ ਦੋ ਵਾਰਦਾਤਾਂ ਹੋਰ ਹੋਈਆਂ ਆ, ਉਹਨਾਂ ਦੀ ਵੀ ਵੀਡੀਓ ਜ਼ਰੂਰ ਤੁਹਾਨੂੰ ਲਈ ਲੈ ਕੇ ਆਵਾਂਗੇ, ਤਾਂ ਕਿ ਪਤਾ ਲੱਗ ਸਕੇ ਪਿੰਡ ਵਿੱਚ ਕਿੱਦਾਂ ਦੇ ਹਾਲਾਤ ਆ। ਕਿਉਂਕਿ 8 ਵਜੇ ਤੋਂ ਬਾਅਦ ਘਰੋਂ ਨਿਕਲਣ ਨੂੰ ਉਹਦੀ ਦਿਲ ਨਹੀਂ ਕਰਦਾ, ਤੇ ਜੇ ਆਪਾਂ ਘਰ ਛੱਡ ਕੇ ਕਿਤੇ ਆਪਾਂ ਬਾਹਰ ਵੀ ਗਏ ਆ ਤੇ ਤੁਹਾਡੇ ਘਰ ਚੋਰੀ ਹੋ ਸਕਦੀ ਆ। ਇਹ ਤੁਸੀਂ ਹੁਣ ਆਪ ਸੋਚਣਾ ਆ, ਘਰ ਛੱਡ ਕੇ ਬਾਹਰ ਜਾਣਾ ਆ, ਘਰੇ ਕੋਈ ਨਾ ਕੋਈ ਹੋਵੇ ਨਾ ਹੋਵੇ, ਜਾਂ 8 ਵਜੇ ਤੋਂ ਬਾਅਦ ਕਿੱਦਾਂ ਆਪਣੀ ਸੇਫਟੀ ਤੁਸੀਂ ਕਰਨੀ ਆ ਜੇ ਤੁਹਾਨੂੰ ਕਿਤੇ ਜਾਣਾ ਪੈਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।